ਐਸਕੇਐਮ ਤੇ Rajewal ਜਿਹੜੇ ਅਲੱਗ ਜਥੇਬੰਦੀ ਬਣਾ ਕੇ ਬੈਠੇ ਨੇ, ਇਕੱਠੇ ਹੋ ਸਕਦੇ ਨੇ? ਕਿਆ ਲੱਗਦਾ ਕੋਈ ਸਲਾਹ ਮਸ਼ਵਰਾ ਹੋਇਆ ਅੱਜ ਫਿਰ?
ਐਡੀ ਕੀ ਗੱਲ ਹੈ, ਇਕੱਠੇ ਕਿਉਂ ਨਹੀਂ ਹੋ ਸਕਦੇ?
ਇਕੱਠੇ ਹੋ ਕੇ ਦਿੱਲੀ ਨਹੀਂ ਜਾ ਸਕਦੇ?
ਦੇਖੋ, ਜਦੋਂ ਇਕੱਠੇ ਹੋ ਜਾਣ ਫਿਰ ਤਾਂ ਜਿੱਧਰ ਦਾ ਮਰਜ਼ੀ ਲੀਕ ਲੈਣ।
ਪਰ ਕਈ ਜਿਹੜੇ ਤੁਹਾਡੇ ਵਿਚਕਾਰ ਦੇ ਜਥੇਬੰਦੀਆਂ ਨੇ, ਉਹ ਛੱਡ ਕੇ ਜਾ ਰਹੇ ਨੇ। ਕਈ ਨੌਜਵਾਨਾਂ ਨੇ ਟੀ-ਸ਼ਰਟਾਂ ਤੁਹਾਡੀਆਂ ਇੰਨੇ ਪਿਆਰ ਦੇ ਨਾਲ ਪਾਈਆਂ ਹੋਈਆਂ ਸੀ, ਉਹਨਾਂ ਨੇ ਕੱਢ ਕੇ ਰੱਖ ਦਿੱਤੀਆਂ, ਕਹਿੰਦੇ ਕਿ ਹੁਣ ਉਗਰਾਹਾਂ ਜਥੇਬੰਦੀ ਨਾਲ।
ਟੀ-ਸ਼ਰਟ ਪਾ ਲੈਂਦਾ ਜਜ਼ਬਾਤੀ ਹੋ ਕੇ, ਤਾਂ ਕੱਢਣ ਤੇ ਵੀ ਉਹ ਮਿੰਟ ਲਾਉਂਦਾ।
ਐਸਕੇਐਮ ਦੀ ਮੀਟਿੰਗ ਦੇ ਤੁਸੀਂ ਸ਼ਾਮਲ ਹੋਏ ਹੋ, ਤਾਂ Rajewal ਦੇ ਨਾਲ ਪਹਿਲਾਂ ਤੁਹਾਡੇ ਵਿਚਾਰਾਂ ਮਤਭੇਦ ਰਹੇ ਨੇ, ਹੁਣ ਵਿਚਾਰਾਂ ਦੇ ਨਾਲ ਤੁਹਾਡੀ ਸਹਿਮਤੀ ਹੈ ਉਹਨਾਂ ਨਾਲ?
ਮੁੱਦਿਆਂ ਤੇ ਸਹਿਮਤੀ, ਮੰਗਾਂ ਤੇ ਸਹਿਮਤੀ।
ਪਰ ਮਨੋਹਰ ਲਾਲ ਖੱਟਰ ਕਹਿ ਰਹੇ ਨੇ ਕਿ ਟਰੈਕਟਰ ਦਿੱਲੀ ਵੱਲ ਨਹੀਂ ਜਾ ਸਕਦਾ ਸੜਕਾਂ ਦੇ ਉੱਤੇ।
ਪਰ ਕਿਸਾਨ ਜਦੋਂ ਲਿਖਦੇ ਨੇ ਪ੍ਰੋਗਰਾਮ, ਫਿਰ ਉਹ ਤਾਂ ਮਰਜ਼ੀ ਨਾਲ ਹਿਸਾਬ ਨਾਲ ਹੀ ਲਿਖਦੇ ਨੇ ਕੀ ਕਰਨਾ ਕੀ ਨਹੀਂ ਕਰਨਾ।
ਮਹਾਂ ਪੰਚਾਇਤ ਦਾ ਵੀ ਤੁਸੀਂ ਪ੍ਰੋਗਰਾਮ ਰੱਖਿਆ, ਮਹਾਂ ਪੰਚਾਇਤ ਦੇ ਵਿੱਚ ਦਿੱਲੀ ਕਿਵੇਂ ਪਹੁੰਚੋਗੇ ਫਿਰ, ਜੇਕਰ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਬਾਰ-ਬਾਰ ਬਾਰਡਰ ਦੇ ਉੱਤੇ? ਅੱਡ ਅੱਡ ਸੰਘਰਸ਼ ਲੜਨ ਦਾ ਫਾਇਦਾ ਕਿਹਨੂੰ ਹੋ ਰਿਹਾ ਫਿਰ?
ਅੱਡ ਅੱਡ ਸੰਘਰਸ਼ ਕਰਨ ਦਾ ਫਾਇਦਾ ਜਥੇਬੰਦੀਆਂ ਨੂੰ ਫਾਇਦਾ ਹੁੰਦਾ ਅੱਡ ਅੱਡ।
ਤੁਸੀਂ ਹਸਪਤਾਲ ਦਾਖਲ ਸੀ Rajewal, ਕੋਈ ਹਾਲ ਚਾਲ ਪੁੱਛਣ ਗਏ ਜਾਂ ਫਿਰ ਉਹਨਾਂ ਨੂੰ ਕੋਈ ਫੋਨ ਫੋਨ ਕੀਤਾ ਕਿ ਨਹੀਂ? ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕਰ ਰਹੇ ਨੇ, ਜਿਸ ਨੂੰ ਲੈ ਕੇ ਹਰਿਆਣਾ ਪੁਲਿਸ ਵੱਲੋਂ ਦੋ ਬਾਰਡਰਾਂ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਗਿਆ, ਜਿੱਥੇ ਕਿ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ। ਤੇ ਕੱਲ੍ਹ ਕਿਸਾਨਾਂ ਨੂੰ ਰੋਕਦੇ ਸਮੇਂ ਇੱਕ ਕਿਸਾਨ ਨੌਜਵਾਨ ਦੀ ਮੌਤ ਹੋ ਗਈ। ਤੇ ਅੱਜ ਐਸਕੇਐਮ ਵੱਲੋਂ ਵੀ ਮੀਟਿੰਗ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਕੀਤੀ ਹੈ, ਤੇ ਇਸ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਨੇ। ਉਗਰਾਹਾਂ ਸਾਹਿਬ, ਕੱਲ੍ਹ ਜਿਹੜੀ ਮੌਤ ਹੋਈ ਹੈ, ਸਾਰੇ ਇਸ ਚੀਜ਼ ਦਾ ਦੁੱਖ ਮਨਾ ਰਹੇ ਨੇ। ਪੂਰੇ ਪੰਜਾਬ ਦੀ ਸੜਕਾਂ ਵੀ ਜਾਮ ਨੇ, ਕਈ ਜਗ੍ਹਾ ਤੁਹਾਡੇ ਇਲਾਕੇ 'ਚ ਵੀ ਸੜਕਾਂ ਜਾਮ ਨੇ। ਐਸਕੇਐਮ ਦੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਫੈਸਲੇ ਅਹਿਮ ਲਏ ਗਏ ਨੇ ਕਿ ਹਾਂ ਕਿਸਾਨ ਜਿਹੜੇ ਦਿੱਲੀ ਵੀ ਜਾ ਸਕਣ?
ਤੇ ਪਹਿਲਾਂ ਤਾਂ ਸ ਉਹਦੇ ਕਿਸਾਨ ਦੀ ਜਿਹੜੀ ਮੌਤ ਹੋਈ ਆ, ਉਹ 'ਤੇ ਬਹੁਤ ਦੁੱਖ ਪ੍ਰਗਟ ਕੀਤਾ ਸਾਰਿਆਂ ਨੇ। ਸੋਗ ਸਭਾ ਹੋਈ ਹੈ ਇੱਥੇ। ਸੋਗ ਸਭਾ ਦੇ ਵਿੱਚ ਫਿਰ ਉਹਦੇ ਰੋਸ ਵਜੋਂ ਪ੍ਰੋਟੈਸਟ ਦਾ, ਕੱਲ੍ਹ ਨੂੰ ਰੋਸ ਦਿਵਸ ਮਨਾਉਣ ਦਾ ਫੈਸਲਾ ਕੀਤਾ ਸਾਰੇ ਇੰਡੀਆ 'ਚ, ਪੂਰੇ ਭਾਰਤ 'ਚ। ਭਾਰਤ ਦੇ ਵਿੱਚ ਕਿਸੇ ਰੋਸ ਦਿਵਸ ਦੀ ਦਾ ਦਿਨ ਮਨਾਉਣਾ ਇਹ ਖਾਸਾ ਵੱਡਾ ਪ੍ਰੋਟੈਸਟ ਹੋ ਜਾਂਦਾ ਪੂਰੇ ਭਾਰਤ ਦੇ ਵਿੱਚ। ਉਹ ਅਸੀਂ ਕੱਲ੍ਹ ਨੂੰ ਅਰਥੀਆਂ ਇਹਨਾਂ ਦੀਆਂ ਫੂਕਣੀਆਂ ਨੇ, ਹਰਿਆਣੇ ਦੇ ਮੁੱਖ ਮੰਤਰੀ ਦੀਆਂ, ਅਮਿਤ ਸ਼ਾਹ ਦੀਆਂ ਅਤੇ ਉਹ ਇਹ ਹਰਿਆਣੇ ਦੇ ਗ੍ਰਹਿ ਮੰਤਰੀ ਦੀਆਂ।
ਤੁਸੀਂ ਹਮੇਸ਼ਾ ਸਟੇਜਾਂ ਉੱਤੇ ਬੋਲਦੇ ਰਹਿੰਦੇ ਕਿ ਸਾਡਾ ਸੰਘਰਸ਼ ਲੜਨ ਦਾ ਤਰੀਕਾ ਅਲੱਗ ਹੈ, ਕਿ ਅਸੀਂ ਪਹਿਲਾਂ ਸੋਚਦੇ ਹਾਂ, ਵਿਚਾਰਦੇ ਹਾਂ। ਤੁਸੀਂ ਹੁਣ ਵੀ ਰੇਲ ਰੋਕੋ ਪ੍ਰੋਗਰਾਮ ਦੇ ਵਿੱਚ ਵੀ ਇੱਕ ਸਪੀਚ ਬਹੁਤ ਵੱਡੀ ਕੀਤੀ ਹੈ, ਜਿਸ ਦੇ ਵਿੱਚ ਤੁਸੀਂ ਦੱਸਿਆ ਕਿ ਅਸੀਂ ਜਲਦਬਾਜ਼ੀ ਫੈਸਲੇ ਲੈਂਦੇ। ਤਾਂ ਹੁਣ ਇਹ ਜਿਹੜੇ ਫੈਸਲੇ ਲੱਗਦਾ Rajewal ਸਾਹਿਬ ਨੇ ਜਲਦਬਾਜ਼ੀ 'ਚ ਲੈ ਲਏ, ਤਾਂ ਕਰਕੇ ਹੀ ਜਿਹੜੇ ਤਸ਼ੱਦਦ ਹੋ ਰਹੇ ਨੇ।
ਦੇਖੋ, ਅਸੀਂ ਤਾਂ ਨਹੀਂ ਕਦੇ ਕਿਹਾ ਵੀ Rajewal ਨੇ ਜਲਦਬਾਜ਼ੀ 'ਚ ਫੈਸਲਾ ਲੈ ਲਿਆ। ਅਸੀਂ ਤਾਂ ਇਹ ਕਿਹਾ ਵੀ ਉਹਨੂੰ ਫੈਸਲਾ ਲੈਣ ਦਾ ਅਧਿਕਾਰ ਹੈ। ਸਾਨੂੰ ਜੇ ਕੋਈ ਕਹੇ ਵੀ ਤੁਸੀਂ ਆਹ ਕਰ ਲਓ, ਆਹ ਕਰ ਲਓ, ਅਸੀਂ ਐਂ ਮਗਰ ਨਹੀਂ ਲੱਗਦੇ ਕਿਸੇ ਦੇ। ਅਸੀਂ ਉਦੋਂ ਸੋਚਦੇ ਹਾਂ ਵੀ ਇਹ ਆਪਾਂ ਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਅਸੀਂ ਨਹੀਂ ਕਿਸੇ ਨੂੰ ਕਿਹਾ ਵੀ ਤੁਸੀਂ ਜਲਦਬਾਜ਼ੀ 'ਚ ਫੈਸਲਾ ਕਰ ਲਿਆ। ਉਹਨਾਂ ਨੇ ਜੋ ਫੈਸਲਾ ਕੀਤਾ, ਜਿਵੇਂ ਉਹਨਾਂ ਨੂੰ ਠੀਕ ਲੱਗਿਆ ਕਰ ਲਿਆ, ਉਹ ਕਰ ਸਕਦੇ ਨੇ, ਉਹਨਾਂ ਦਾ ਅਧਿਕਾਰ ਹੈ।
ਐਸਕੇਐਮ ਤੇ Rajewal ਜਿਹੜੇ ਅਲੱਗ ਜਥੇਬੰਦੀ ਬਣਾ ਕੇ ਬੈਠੇ ਨੇ, ਇਕੱਠੇ ਹੋ ਸਕਦੇ ਨੇ? ਕਿਆ ਲੱਗਦਾ ਕੋਈ ਸਲਾਹ ਮਸ਼ਵਰਾ ਹੋਇਆ ਅੱਜ ਫਿਰ?
ਐਡੀ ਕੀ ਗੱਲ ਹੈ, ਇਕੱਠੇ ਕਿਉਂ ਨਹੀਂ ਹੋ ਸਕਦੇ? ਇਕੱਠੇ ਹੋ ਸਕਦੇ ਨੇ, ਤਰੀਕੇ ਬਥੇਰੇ ਨੇ ਇਕੱਠੇ ਹੋਣ ਦੇ। ਤਾਲਮੇਲ ਕਰ ਲੈਣ, ਇਕੱਠੇ ਹੋ ਜਾਣ, ਐਸਕੇਐਮ ਇੱਕੋ ਹੀ ਬਣ ਸਕਦੀ ਹੈ। ਤਾਲਮੇਲ ਪਹਿਲਾਂ ਇਕੱਠੇ ਸੀ ਅਸੀਂ।
ਇਕੱਠੇ ਹੋ ਕੇ ਦਿੱਲੀ ਨਹੀਂ ਜਾ ਸਕਦੇ?
ਦੇਖੋ, ਜਦੋਂ ਇਕੱਠੇ ਹੋ ਜਾਣ ਫਿਰ ਤਾਂ ਜਿੱਧਰ ਦਾ ਮਰਜ਼ੀ ਲੀਕ ਲਾਣ। ਹੁਣ ਸਾਡਾ ਹੈ ਨਹੀਂ ਸੀ ਦਿੱਲੀ ਜਾਣ ਦਾ, ਅਸੀਂ ਇਹ ਲੈ ਕੇ ਹੋਏ ਸੀ ਵੀ ਅਜੇ ਪ- ਪੰਜਾਬ 'ਚ ਐਕਸ਼ਨ ਕਰ ਲਓ। ਜੇ ਜਥੇਬੰਦੀਆਂ ਦੀ ਰਾਏ ਬਣ ਜਾਂਦੀ ਹੈ, ਉਹ ਦਿੱਲੀ ਜਾਣ ਦਾ ਕਰ ਲੈਂਦੇ ਨੇ, ਫਿਰ ਦਿੱਲੀ ਵੀ ਜਾਇਆ ਜਾ ਸਕਦਾ, ਚੰਡੀਗੜ੍ਹ ਵੀ ਜਾਇਆ ਜਾ ਸਕਦਾ। ਜੇ ਪੰਜਾਬ 'ਚ ਐਕਸ਼ਨ ਕਰਨਾ ਪਏ, ਉਹਦਾ ਜਦੋਂ ਐਕਸ਼ਨ ਕਰਨਾ ਹੁੰਦਾ ਨਾ, ਉਹਦੇ ਜਥੇਬੰਦੀਆਂ ਜਦੋਂ ਸਿਰ ਜੋੜ ਕੇ ਬਹਿੰਦੀਆਂ ਨੇ, ਜਿਹੜੇ ਬ- ਵੱਧ ਪਾ- ਪਾਸ ਹੋ ਜਾਂਦਾ, ਉਹ ਉਹੀ ਐਕਸ਼ਨ ਹੋ ਜਾਂਦਾ।
ਬਾਰਾਂ ਤਰੀਕ ਤੇ ਤੇਰਾਂ ਤਰੀਕ ਤੋਂ ਤੁਸੀਂ ਕਿਹਾ ਕਿ ਪ੍ਰੋਗਰਾਮ ਅਸੀਂ ਲਿਖੇ ਹੋਏ ਨੇ ਰੋਕਣ ਦਾ ਵੀ, ਹੋਰ ਵੀ ਕਈ ਪ੍ਰੋਗਰਾਮ ਪ੍ਰਦਰਸ਼ਨ ਕਰਨ ਦੇ, ਪਰ ਕਈ ਜਿਹੜੇ ਤੁਹਾਡੇ ਵਿਚਕਾਰ ਦੇ ਜਥੇਬੰਦੀਆਂ ਨੇ ਉਹ ਛੱਡ ਕੇ ਜਾ ਰਹੇ ਨੇ। ਕਈ ਨੌਜਵਾਨਾਂ ਨੇ ਟੀ-ਸ਼ਰਟਾਂ ਤੁਹਾਡੀਆਂ ਇੰਨੇ ਪਿਆਰ ਦੇ ਨਾਲ ਪਾਈਆਂ ਹੋਈਆਂ ਸੀ, ਉਹਨਾਂ ਨੇ ਕੱਢ ਕੇ ਰੱਖ ਦਿੱਤੀਆਂ, ਕਹਿੰਦੇ ਕਿ ਹੁਣ ਉਗਰਾਹਾਂ ਜਥੇਬੰਦੀ ਨਾਲ ਨਹੀਂ ਅਸੀਂ, ਅਸੀਂ ਤਾਂ ਕਿਸਾਨਾਂ ਦੇ ਨਾਲ ਸਾਥ ਦੇਵਾਂਗੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਜਾ ਕੇ।
ਦੇਖੋ, ਕੋਈ ਬੰਦਾ ਟੀ ਸ਼ਰਟ ਪਾ ਲੈਂਦਾ ਜਜ਼ਬਾਤੀ ਹੋ ਕੇ, ਤਾਂ ਕੱਢਣ ਤੇ ਵੀ ਉਹ ਮਿੰਟ ਲਾਉਂਦਾ। ਜਜ਼ਬਾਤੀ ਫੈਸਲੇ ਹੁੰਦੇ ਨੇ ਇਹ। ਇਹ ਤਾਂ ਅਗਲੇ ਦਾ ਅਧਿਕਾਰ ਹੀ ਹੈ। ਟੀ ਸ਼ਰਟ ਨਾ ਅਸੀਂ ਪਾਉਣ ਨੂੰ ਕਿਹਾ ਤੇ ਨਾ ਅਸੀਂ ਕੱਢਣ ਨੂੰ ਕਿਹਾ। ਇਹ ਤਾਂ ਹਰੇਕ ਬੰਦੇ ਨੂੰ ਕੌਣ ਠੀਕ ਲੱਗਦਾ, ਕੀ ਠੀਕ ਲੱਗਦਾ, ਉਹ ਕਰੇ, ਉਹਨਾਂ ਦਾ ਅਧਿਕਾਰ ਹੀ ਹੈ।
ਅੱਛਾ, ਮੁੱਖ ਮੰਤਰੀ ਪੰਜਾਬ ਵੱਲੋਂ ਵੀ ਕੱਲ੍ਹ ਜਿਹੜੀ ਇੱਕ ਇੰਟਰਵਿਊ ਦਿੱਤੀ ਗਈ ਆ, ਉਹਨਾਂ ਦੇ ਵਿੱਚ ਕਿਹਾ ਗਿਆ ਕਿ ਮੈਂ ਕੁਰਸੀਆਂ ਨੂੰ ਸੌ ਵਾਰ ਲੱਤ ਮਾਰਦਾ ਇੱਦਾਂ ਦੀਆਂ ਨੂੰ ਕਿ ਰਾਸ਼ਟਰਪਤੀ ਰਾਜ ਵੀ ਭਾਵੇਂ ਲਾਗੂ ਹੋ ਜਾਵੇ ਪਰ ਕਿਸਾਨਾਂ ਦਾ ਸਾਥ ਦੇਵਾਂਗਾ, ਕਿਸਾਨਾਂ ਦੇ ਨਾਲ ਖੜ੍ਹਿਆ।
ਚੰਗੀ ਗੱਲ ਹੈ ਜੇ ਉਹਨੇ ਕਹੀ ਹੈ ਮੈਂ ਕਿਸਾਨਾਂ ਦਾ ਸਾਥ ਦੇਵਾਂਗਾ। ਕਿਸਾਨਾਂ ਦਾ ਮੁੰਡਾ, ਕਿਸਾਨਾਂ ਦੀ ਖਾਤਰ ਹੀ ਉਹਨੂੰ ਸਾਰਾ ਕੁਛ ਕਰਨਾ ਚਾਹੀਦਾ। ਜੇ ਕਰਦਾ ਤਾਂ ਠੀਕ ਹੈ।
ਜਿਹੜੇ ਐਸਕੇਐਮ ਦੀ ਮੀਟਿੰਗ ਦੇ ਤੁਸੀਂ ਸ਼ਾਮਲ ਹੋਏ ਆ, ਤਾਂ Rajewal ਦੇ ਨਾਲ ਪਹਿਲਾਂ ਤੁਹਾਡੇ ਵਿਚਾਰਾਂ ਮਤਭੇਦ ਰਹੇ ਨੇ, ਹੁਣ ਵਿਚਾਰਾਂ ਦੇ ਨਾਲ ਤੁਹਾਡੀ ਸਹਿਮਤੀ ਹੈ ਉਹਨਾਂ ਨਾਲ?
ਵਿਚਾਰਾਂ ਨਾਲ ਮ- ਮਤਭੇਦ ਹੋਣਾ ਅ, ਜਾਂ ਸਹਿਮਤੀ ਹੋਣਾ ਨਾ ਹੋਣਾ, ਇਹ ਅੱਡ ਗੱਲ ਹੈ। ਮੁੱਦਿਆਂ ਤੇ ਸਹਿਮਤੀ, ਮੰਗਾਂ ਤੇ ਸਹਿਮਤੀ, ਲੜਨ ਦੇ ਤਰੀਕੇ ਤੇ ਸਹਿਮਤੀ। ਇਹ ਸੰਯੁਕਤ ਮੋਰਚਾ, ਇੱਥੇ ਤਾਂ ਹੁਣ ਕਿੰਨੀਆਂ ਜਥੇਬੰਦੀਆਂ ਨੇ ਜਿਹੜੀਆਂ ਆਪਸ ਵਿੱਚ ਇੱਕ ਦੂਜੇ ਨਾਲ ਬੋਲਦੀਆਂ ਵੀ ਨਹੀਂ, ਪਰ ਇੱਥੇ ਮੰਚ ਤੇ ਇਕੱਠੀਆਂ ਬੈਠੀਆਂ ਨੇ। ਇਸ ਕਰਕੇ ਉਹ ਮੁੱਦਿਆਂ ਤੇ ਸਹਿਮਤੀ ਬਣਦੀ ਹੈ ਜਿਹੜੀ, ਉਹਨਾਂ ਮੁੱਦਿਆਂ ਤੇ ਇਕੱਠੇ ਹੋ ਕੇ ਐਕਸ਼ਨ ਕਰਨਾ, ਐਕਸ਼ਨਾਂ ਤੇ ਸਹਿਮਤੀ ਬਣਨੀ, ਉਹ ਉਹਦੇ ਨਾਲ ਹੀ ਤਾਲਮੇਲ ਚੱਲਦਾ ਹੀ ਹੈ ਸੰਯੁਕਤ ਮੋਰਚਾ। ਵੱਡੀ ਲੜਾਈ ਬਣ ਜਾਂਦੀ ਹੈ, ਵੱਡੀਆਂ ਵਾਲੀਆਂ ਜਥੇਬੰਦੀਆਂ ਨੇ, ਫਿਰ ਸਾਰੇ ਪੰਜਾਬ ਦੇ ਵਿੱਚ ਫਿਰ ਕਿਸੇ ਦਾ ਕੰਮ ਕਿਸੇ ਕਿਤੇ ਜਾਂ ਕਿਸੇ ਦਾ ਕੰਮ ਕਿਸੇ ਕਿਤੇ ਜਾਂ ਸਾਰੇ ਪ੍ਰਾ- ਪੰਜਾਬ ਦੇ ਵਿੱਚ ਇੰਪਲੀਮੈਂਟ ਹੁੰਦਾ ਕਾਲ, ਇਹਦਾ ਫਾਇਦਾ ਹੀ ਹੁੰਦਾ।
ਤੁਸੀਂ ਟਰੈਕਟਰਾਂ ਦਾ ਵੀ ਰੱਖਿਆ ਇੱਕ ਟਰੈਕਟਰ ਮਾਰਚ ਦਾ ਪ੍ਰੋਗਰਾਮ, ਪਰ ਮਨੋਹਰ ਲਾਲ ਖੱਟਰ ਕਹਿ ਰਹੇ ਨੇ ਕਿ ਟਰੈਕਟਰ ਦਿੱਲੀ ਵੱਲ ਨਹੀਂ ਜਾ ਸਕਦੇ ਸੜਕਾਂ ਦੇ ਉੱਤੇ, ਕਿ ਇਹ ਹੁੱਲੜਬਾਜ਼ੀ ਕਰਦੇ ਨੇ।
ਦੇਖੋ, ਮਨੋਹਰ ਲਾਲ ਖੱਟਰ ਕੀ ਕਹਿੰਦਾ, ਇਹ ਤਾਂ ਉਹਦੇ ਉਹੀ ਜਵਾਬ ਦੇ ਸਕਦਾ ਉਹਨੇ ਕਿਉਂ ਕਿਹਾ। ਪਰ ਕਿਸਾਨ ਜਦੋਂ ਲੀਕਦੇ ਨੇ ਪ੍ਰੋਗਰਾਮ, ਫਿਰ ਉਹ ਤਾਂ ਮਰਜ਼ੀ ਨਾਲ ਹਿਸਾਬ ਨਾਲ ਹੀ ਲਿਖਦੇ ਨੇ ਕੀ ਕਰਨਾ, ਕੀ ਨਹੀਂ ਕਰਨਾ, ਕਿਵੇਂ ਜਾਣਾ, ਕਿੱਧਰ ਨੂੰ ਜਾਣਾ। ਜਦੋਂ ਪ੍ਰੋਗਰਾਮ ਆਉਂਦਾ ਫਿਰ ਆਪਦੇ ਸਾਧਨਾਂ 'ਤੇ ਜਾਂਦੇ ਨੇ ਉਹ, ਕਿਹੜਾ ਉਹਨਾਂ ਨੂੰ ਫਿਟ ਫਿੱਟ ਬੈਠਦਾ ਉਹਨਾਂ ਨੇ ਮੌਕੇ 'ਤੇ ਦੇਖਣਾ ਹੁੰਦਾ।
ਮਹਾਂਪੰਚਾਇਤ ਦਾ ਵੀ ਤੁਸੀਂ ਪ੍ਰੋਗਰਾਮ ਰੱਖਿਆ, ਮਹਾਂਪੰਚਾਇਤ ਦੇ ਵਿੱਚ ਦਿੱਲੀ ਕਿਵੇਂ ਪਹੁੰਚੋਗੇ ਫਿਰ, ਜੇਕਰ ਕਿਸਾਨਾਂ ਰੋਕਿਆ ਜਾ ਰਿਹਾ ਬਾਰ-ਬਾਰ ਬਾਰਡਰਾਂ ਦੇ ਉੱਤੇ?
ਮਹਾਂਪੰਚਾਇਤ ਦਿੱਲੀ ਦੇ ਵਿੱਚ ਹੈ ਚੌਦਾਂ ਮਾਰਚ ਦੀ। ਉਹਦੇ ਵਿੱਚ ਆਪਦੇ ਆਪਦੇ ਸਾਧਨ, ਕੋਈ ਗੱਡੀਆਂ ਰਾਹੀਂ ਜਾਂਦਾ, ਕੋਈ ਬੱਸਾਂ ਲੈ ਜਾਂਦਾ, ਕੋਈ ਕਿਸੇ ਨੇੜੇ ਵਾਲੇ ਟਰੈਕਟਰ ਟਰਾਲੀਆਂ ਵੀ ਲੈ ਕੇ ਜਾਂਦੇ ਨੇ।
ਸਾਧਨ ਆਪਦੇ ਆਪਦੇ ਹੋਣਗੇ, ਕਿਹੜੇ ਤਰੀਕੇ ਨੇ, ਹਰੇਕ ਜਥੇਬੰਦੀ ਨੇ ਆਪਦੇ ਆਪਦੇ ਤਰੀਕੇ ਆਪਦੇ ਫੰਡਾਂ ਦੇ ਹਿਸਾਬ ਨਾਲ ਕਰਨੇ।
ਜਿਹੜੀ ਕਮੇਟੀ ਬਣਾਈ ਹੈ ਛੇ ਮੈਂਬਰਾਂ ਦੀ, ਇਸ ਦੇ ਵਿੱਚ ਹੁਣ ਡੱਲੇਵਾਲ ਸਾਹਿਬ ਨਾਲ ਕੋਈ ਮੀਟਿੰਗ ਹੋਏਗੀ ਕਮੇਟੀ ਦੀ, ਜਾਂ ਫਿਰ ਜਿਸ ਤਰੀਕੇ ਨਾਲ ਅਗਰ ਕੱਲ੍ਹ ਨੂੰ ਕੋਈ ਹੋਰ ਤਸ਼ੱਦਦ ਹੁੰਦਾ ਪੁਲਿਸ ਵੱਲੋਂ ਜਾਂ ਫਿਰ ਟਰੈਕਟਰ ਤੋੜੇ ਗਏ ਨੇ, ਉਹਨਾਂ ਵਾਸਤੇ ਕੋਈ ਅਗਲੀ ਰਣਨੀਤੀ ਇਕੱਠੇ ਬਣ ਕੇ ਹੋ ਸਕਦੀ ਤੁਹਾਡੀ?
ਦੇਖੋ, ਟਰੈਕਟਰ ਤੋੜੇ ਗਏ ਤਾਂ ਆਪਾਂ ਨੇ ਨਿਖੇਧੀ ਕਰਕੇ ਸਰਕਾਰ ਤੋਂ ਮੰਗ ਵੀ ਕਰ ਲਈ ਵੀ ਉਹਦੇ ਹਰਜਾਨਾ ਦੇਣਾ ਚਾਹੀਦਾ। ਜਿੱਥੋਂ ਤੱਕ ਉਹਨਾਂ ਨਾਲ ਗੱਲਬਾਤ ਕਰਨ ਦਾ, ਉਹ ਟਾਈਮ ਕੱਢ ਕੇ ਜਿਹੜੇ ਆਗੂਆਂ ਦੀ ਡਿਊਟੀ ਲਈ ਕਮੇਟੀ ਬਣਾਈ ਹੈ, ਉਹ ਰਾਬਤਾ ਕਰਨਗੇ ਇੱਕ ਦੂਜੇ ਨਾਲ ਗੱਲਬਾਤ ਕਰਨ ਦਾ, ਅਤੇ ਇੰਨੇ ਤੱਕ ਇਹ ਅੰਦੋਲਨ ਦਾ ਵੀ ਕੋਈ ਮੂੰਹ ਮੱਥਾ ਬਣ ਜੂਗਾ ਕੀ ਬਣਦਾ। ਉਹ ਤੋਂ ਬਾਅਦ ਹੈਗਾ ਟਾਈਮ, ਫਿਰ ਕਰ ਲਾਂਗੇ ਗੱਲ ਸਾਰੀ।
ਅੱਡ ਅੱਡ ਸੰਘਰਸ਼ ਲੜਨ ਦਾ ਫਾਇਦਾ ਕਿਹਨੂੰ ਹੋ ਰਿਹਾ ਫਿਰ?
ਅੱਡ ਅੱਡ ਸੰਘਰਸ਼ ਕਰਨ ਦਾ ਫਾਇਦਾ ਜਥੇਬੰਦੀਆਂ ਨੂੰ ਫਾਇਦਾ ਹੁੰਦਾ, ਅੱਡ ਅੱਡ ਸੰਘਰਸ਼ ਕਰਨ ਦਾ ਮੁੱਦਿਆਂ 'ਤੇ ਉਹਨਾਂ ਦੀ ਕਰਨਾ, ਉਹਨਾਂ ਨੇ ਕੁਛ ਕਰਤਾ, ਅਸੀਂ ਕੁਛ ਕਰਤਾ, ਯਾਨੀ ਗੈਰ ਹਾਜ਼ਰ ਨਹੀਂ ਹੋਣਾ ਚਾਹੀਦਾ ਫੀਲਡ ਦੇ ਵਿੱਚੋਂ, ਉਹ ਇਕੱਠੀ ਸਮਝੋ। ਜੇ ਉਹ ਇੱਕ ਬਾਰਡਰ 'ਤੇ ਉਹਨਾਂ ਨੇ ਕਰਤਾ, ਦੂਜੀ ਬਾਰਡਰ 'ਤੇ ਉਹਨਾਂ ਨੇ ਕਰਤਾ, ਉਹ ਤੇ ਇੱਕ ਬਾਰਡਰ 'ਤੇ ਉਹ ਬੈਠਾ ਹੈ, ਇਹ ਕੋਈ ਬੀ ਜੇ ਪੀ ਦੇ ਘਰਾਂ 'ਤੇ ਬੈਠਾ ਹੈ, ਕੋਈ ਟੋਲ ਪਲਾਜ਼ਿਆਂ 'ਤੇ ਬੈਠਾ ਹੈ, ਕੋਈ ਡੀ ਸੀ ਦਫ਼ਤਰਾਂ 'ਚ ਬੈਠਾ ਹੈ। ਇਹਨੂੰ ਇਹਨੂੰ ਐ ਨਾ ਸਮਝੋ ਵੀ ਇਹ ਅੱਡ ਅੱਡ ਹੈ, ਇਹ ਸੈੱਟ ਤਾਂ ਸਾਰਿਆਂ ਦੀ ਉੱਥੇ ਜਾ ਕੇ ਇੱਕੋ ਥਾਂ 'ਤੇ ਵੱਜਦੀ।
ਜ਼ਬਰ ਦੇ ਖਿਲਾਫ ਤੁਸੀਂ ਕਿਹਾ ਉਸ ਦਿਨ ਸਪੀਚ ਕਿ ਜ਼ਬਰ ਭਾਵੇਂ ਕਿਸੇ 'ਤੇ ਹੋਵੇ, ਭਾਵੇਂ ਡੱਲੇਵਾਲ 'ਤੇ ਹੋਵੇ, ਭਾਵੇਂ ਅੰਮ੍ਰਿਤਪਾਲ 'ਤੇ ਹੋਇਆ, ਭਾਵੇਂ ਕਿਸੇ 'ਤੇ ਵੀ ਹੋਵੇ, ਤਾਂ ਅਸੀਂ ਨਾਲ ਖੜ੍ਹੇ ਹਾਂ। ਤਾਂ ਤੁਸੀਂ ਹਸਪਤਾਲ ਦਾਖਲ ਸੀ ਡੱਲੇਵਾਲ, ਕੋਈ ਹਾਲ ਚਾਲ ਪੁੱਛਣ ਗਏ ਜਾਂ ਫਿਰ ਉਹਨਾਂ ਨੂੰ ਕੋਈ ਫੋਨ ਫੋਨ ਕੀਤਾ ਕਿ ਨਹੀਂ?
ਤੁਸੀਂ ਇਹ ਦੱਸੋ ਵੀ ਕੱਲ੍ਹ ਦੀ ਕੋਈ ਘਟਨਾ ਹੋ ਗਈ, ਕੱਲ੍ਹ ਵਾਪਰੀ, ਅੱਜ ਅਸੀਂ ਉਹਦਾ ਪਤਾ ਲੈਣ ਜਾਈਏ, ਆਪਦੇ ਜ਼ਿੰਦਗੀ ਦੇ ਰੁਝੇਵੇਂ ਤਾਂ ਹੁੰਦੀ ਨੇ, ਕੋਈ ਇਹ ਜ਼ਰੂਰੀ ਨਹੀਂ ਵੀ ਉਹਦਾ ਪਤਾ ਲੈਣ ਜਾਣਾ ਇਹਦੇ ਨਾਲ ਸਾਡੀ ਕੋਈ ਐ ਨੇੜਤਾ ਬਣ ਜੂ, ਜਾਂ ਉਹਦਾ ਪਤਾ ਨਾ ਲੈਣ ਜਾਣ ਨਾਲ ਕੋਈ ਡੱਲੇਵਾਲ ਸਾਡੇ ਨਾਲ ਰੁੱਸ ਜੂ, ਐ ਹੁੰਦਾ ਨਹੀਂ ਹੁੰਦਾ। ਕਿਉਂਕਿ ਉਹ ਜਿਹੜੇ ਆਗੂ ਜਥੇਬੰਦੀਆਂ 'ਚ ਕੰਮ ਕਰਦੇ ਨੇ, ਕਈ ਵਾਰ ਹੁੰਦਾ ਸਾਡੇ ਮਰਗਾਂ ਹੋ ਜਾਂਦੀਆਂ ਨੇ, ਨਹੀਂ ਜਾਇਆ ਜਾਂਦਾ ਕਿਸੇ ਦੇ, ਕਿਸੇ ਆਗੂ ਦੇ ਵਿਆਹ ਹੁੰਦਾ, ਉਹਨਾਂ ਨੂੰ ਪਤਾ ਹੀ ਹੈ, ਨਾ ਉਹ ਰੋਸ ਕਰਦੇ ਨੇ, ਨਾ ਅਸੀਂ ਕਦੇ ਰੋਸ ਕੀਤਾ। ਇਸ ਤਰ੍ਹਾਂ ਦਾ ਹੁੰਦਾ ਨਹੀਂ ਹੁੰਦਾ, ਨਾ ਇਹ ਛੋਟੀਆਂ ਗੱਲਾਂ ਸਾਡੇ ਆਗੂ ਦੇਖਦੇ ਹੁੰਦੇ ਆ ਵੀ।
ਮੀਟਿੰਗ ਦੇ ਵਿੱਚ ਇਹ ਪਤਾ ਲੱਗਿਆ ਕਿ ਤੁਹਾਡੇ ਨਾਲ ਕਾਫੀ ਜਿਹੜੇ ਜਥੇਬੰਦੀ ਦੇ ਆਗੂ ਸੀ ਉਹ ਕਾਫੀ ਖਹਿਬੜੇ ਨੇ, ਕਿਸਾਨ ਯੂਨੀਅਨ ਦੇ ਮੈਂਬਰ। ਕੀ ਗੱਲ ਗੱਲ ਕੀ ਹੋਈ ਹੈ?
ਮੀਟਿੰਗ ਦੇ ਵਿੱਚ ਇਹੋ ਜਿਹਾ ਕੁਛ ਚੱਲਦਾ ਹੀ ਰਹਿੰਦਾ, ਕੋਈ ਬੋਲਣ ਦਾ ਟਾਈਮ।
ਨਹੀਂ, ਕੋਈ ਕਹਿੰਦੇ ਸਹਿਮਤੀ ਬਣ ਰਹੀ ਸੀ ਕਿ ਅਸੀਂ ਜਾਂਦੇ ਹਾਂ ਸ਼ੰਭੂ ਬਾਰਡਰ 'ਤੇ ਇਕੱਠੇ ਲੜਦੇ ਹਾਂ, ਪਰ ਉਗਰਾਹਾਂ ਜਥੇਬੰਦੀ ਇਕੱਲੀ ਨਹੀਂ ਮੰਨਦੀ।
ਕੌਣ ਕਹਿੰਦਾ ਜੀ?
ਉਹਦੇ ਇੱਥੇ ਰੌਲਾ ਪੈ ਰਿਹਾ ਸੀ।
ਨਹੀਂ, ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਉਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਇਹ ਤਾਂ ਇਹ ਤਾਂ ਕੋਈ ਰੌਲਾ।
ਜੇ ਸਾਰੇ ਐਗਰੀ ਹੁੰਦੇ ਫਿਰ ਉਗਰਾਹਾਂ ਜਥੇਬੰਦੀ ਐਗਰੀ ਹੁੰਦੀ।
ਜਿਹੜੀ ਜਥੇਬੰਦੀਆਂ ਤੋਂ ਐਗਰੀ ਹੁੰਦੀਆਂ ਨੇ, ਸਾਰੇ ਐਗਰੀ ਹੁੰਦੀ। ਜੇ ਕੋਈ ਜਥੇ ਇੱਥੇ ਫੈਸਲਾ ਹੁੰਦਾ ਜਿਹੜਾ, ਉਹ ਤਾਂ ਸਾਰੇ ਐਗਰੀ ਹੁੰਦੇ ਨੇ, ਫੈਸਲੇ ਕਰਦੇ ਨੇ ਜਦੋਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਿਸਾਨ ਜਥੇਬੰਦੀ ਐਕਸ ਐਸ ਕੈਂਪ ਦੇ ਵਿੱਚ ਜਿਹੜੀਆਂ ਮੀਟਿੰਗ ਦੇ ਵਿੱਚ ਫੈਸਲੇ ਹੋਏ ਨੇ, ਅਸੀਂ ਅਟੱਲ ਖੜ੍ਹੇ ਹਾਂ, ਤਾਂ ਜਿਸ ਨੂੰ ਲੈ ਕੇ ਇਹਨਾਂ ਵੱਲੋਂ ਆਪਣਾ ਵਿਚਾਰ ਰੱਖੇ ਗਏ ਨੇ। ਦੇਖਦੇ ਕਿ ਹੁਣ ਕਿਸਾਨੀ ਸੰਘਰਸ਼ ਕਿਸ ਪੱਲੇ ਜਾਂਦਾ ਹੈ, ਕਿਹਨਾਂ ਵੱਲੋਂ ਪ੍ਰੋਗਰਾਮ ਲਿਖ ਦਿੱਤੇ ਨੇ, ਆਉਣ ਵਾਲੇ ਦਿਨਾਂ 'ਚ ਪਤਾ ਲੱਗਿਆ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਤੇ।